ਬਚਨ ਕਰਦੇ, ਕਹਿੰਦੇ ਸਵਰਨ ਕੁਲਦੀਪ ਦਾ ਕਿਆ ਹਾਲ ਹੈ? ਕਹਿੰਦੇ ਮਹਾਰਾਜ ਠੀਕ ਹੈ ਜੀ। ਬਾਬਾ ਜੀ ਨੇ ਫੇਰ ਬਚਨ ਕਰ ਦਿੱਤਾ, ਭਾਈ ਕੁਲਦੀਪ ਦਾ ਕਿਆ ਹਾਲ ਹੈ? ਕਹਿੰਦੇ ਮਹਾਰਾਜ ਠੀਕ ਹੈ ਜੀ। ਜਦੋਂ ਸੱਚੇ ਪਾਤਸ਼ਾਹ ਵਿਦਾ ਹੋਣ ਲੱਗੇ, ਤੀਜੀ ਵਾਰ ਫੇਰ ਬਚਨ ਕਰਤਾ ਮਹਾਰਾਜ ਨੇ, ਕਹਿੰਦੇ ਭਾਈ ਕੁਲਦੀਪ ਦਾ ਕਿਆ ਹਾਲ ਹੈ? ਕੋਈ ਨਾ ਕੋਈ ਗੱਲ ਹੈ। ਉਦੋਂ ਐਸਟੀਡੀਐਮ ਨਹੀਂ ਸੀ ਹੁੰਦੀਆਂ। ਉਹਨਾਂ ਨੇ ਆਪਣਾ ਸਕੂਟਰ ਚੱਕਿਆ, ਜਦੇ ਮੋਰਿੰਡੇ ਗਏ, ਮੋਰਿੰਡੇ ਤੋਂ ਐਸਟੀਡੀ ਤੇ ਕੁਲਦੀਪ ਦੇ ਫੋਨ ਤੇ ਫੋਨ ਕਰਿਆ। ਕਿਸੇ ਦੋਸਤ ਨੇ ਚੱਕਿਆ, ਉਹ ਕਹਿੰਦੇ ਜੀ ਕੁਲਦੀਪ ਦਾ ਕਿਆ ਹਾਲ ਹੈ? ਕਹਿੰਦੇ ਉਹ ਅੱਜ ਸਵੇਰੇ ਤੋਂ ਤੀਹ ਚਾਲੀ ਫੁੱਟ ਤੋਂ ਹੇਠਾਂ ਗਿਰ ਗਿਆ, ਉਹਦੀ ਡਿਸਕ ਡਿਸਲੋਕੇਟ ਹੋ ਗਈ ਵੀ ਉਹ ਤਾਂ ਬਹੁਤ ਹਸਪਤਾਲ 'ਚ ਹਾਈ। ਜਦੇ ਸਕੂਟਰ ਤੇ ਬੈਠੇ ਮਹਾਰਾਜ ਕੋਲ ਚਲੇ ਗਏ। ਹੰਸਾਲ ਸਾਹਿਬ, ਮਹਾਰਾਜ ਜੀ ਕੁਲਦੀਪ ਦੇ ਐਂ ਹੋ ਗਿਆ। ਉਹਨਾਂ ਸਭ ਪਤਾ। ਬਾਬਾ ਜੀ ਕਹਿੰਦੇ ਵੀ ਉਹਨਾਂ ਨੂੰ ਕਹਿ ਦਿਓ ਗਰਮ ਕਰਕੇ ਸਰੋਂ ਦਾ ਤੇਲ ਲਾ ਲਵੇ, ਠੀਕ ਹੈ। ਤੁਸੀਂ ਐਂ ਦੱਸੋ ਡਿਸਕ ਡਿਸਲੋਕੇਟ ਹੋ ਗਈ। ਉਹਨਾਂ ਨੂੰ ਜਦੇ ਕਹਿੰਦੇ, ਕਹਿੰਦੇ ਕੁਲਦੀਪ ਕੁਛ ਨਹੀਂ, ਆ ਜਾ ਹਸਪਤਾਲ ਤੋਂ, ਗਰਮ ਕਰਕੇ ਸਰੋਂ ਤੇ। ਉਹ ਕਹਿੰਦੇ ਸੱਤ ਅੱਠ ਦਿਨ ਲਾਇਆ, ਬਿਲਕੁਲ ਠੀਕ।